ਰੋਮਨੀ ਕਾਲੀਦਨ ਨੇ ਲੰਮੇ ਡਰਾਮੇ ਤੋਂ ਬਾਅਦ ਆਖਰਕਾਰ ਉਹੀ ਫੈਸਲਾ ਲਿਆ ਜਿੱਦਾ ਸਾਰਿਆਂ ਨੂੰ ਪਤਾ ਸੀ ਕਿ ਪ੍ਰਧਾਨਗੀ ਇੱਕ ਪਰਵਾਹ ਹੀ ਰਹਿਣੀ ਹੈ ਕਿਵੇਂ ਕਰ ਨਹੀਂ ਮੂਜ ਲੜਾਈ ਕਰਦੇ ਕੁਝ ਨਹੀਂ ਯਾਰ ਫੈਸਲਾ ਲਾ ਗਿਆ ਚਲ ਕੋਈ ਨਾ ਦੁਬਾਰੇ ਕਰਨ ਲਈ ਅਪਲਾਈ ਅੱਛਾ ਦੇਖਦਾ ਆਹ ਲਓ ਲੱਡੂ ਖਾਓ ਮਾਤਾ ਇਹ ਲੱਡੂ ਘਾਦੇ ਬਿੰਡੀ ਜੰਨੇਓ ਪੁੱਤ ਤੇਰੀ ਭੈਣ ਦੀ ਨੌਕਰੀ ਲੱਗ ਗਈ। ਸੱਚੀ। ਉਹ ਵੀ ਸਰਕਾਰੀ। ਇਹ ਤਾਂ ਬਹੁਤ ਵਧੀਆ ਗੱਲ ਹੈ ਮਾ। ਹਲੇ ਮੂੰ ਮਿੱਠਾ ਕਰ। ਆ ਚੱਲੀਏ ਕਰ। ਚੱਲੋ ਮਾਤਾ। ਮੇਰੇ ਮੇਰੀ ਨੌਕਰੀ ਲੱਗ ਗਈ। ਮੁਬਾਰਕਾ ਭੈਣੇ। ਤੂੰ ਸਖਰਾਨੀ ਦੀ ਨੌਕਰੀ ਦੀ ਖੁਸ਼ੀ ਚ ਮੈਂ ਤੈਨੂੰ ਪੁੱਛਣਾ ਹੀ ਭੁੱਲ ਗਈ। ਤੇਰਾ ਕੀ ਬਣਿਆ ਪੁੱਤ? ਮੇਰੀ ਤਾਂ ਕਿਸਮਤ ਹੀ ਮਾੜੀ ਐ ਮਾ। ਰਿਜੂਜ਼ਲ ਲੱਗੀ। ਕੋਈ ਗੱਲ ਨਹੀਂ ਆਪਾਂ ਫੇਰ ਅਗਲੀ ਵਾਰ ਫਾਈਲ ਲਾ ਦਾਂਗੇ। ਕੋਈ ਫਾਇਦਾ ਨਹੀਂ। ਹੁਣ ਤਾਂ ਬਾਹਰਲੀ ਸਰਕਾਰਾਂ ਨੇ ਵੀ ਜੀ ਦੇ ਨਹੀਂ ਬੰਦ ਕਰ। ਜੇ ਤੂੰ ਆਪਣੀਆਂ ਸਰਕਾਰਾਂ ਛੱਡ ਕੇ ਬਾਹਰ ਲਈ ਤੇ ਉਮੀਦਾਂ ਲਾਏਂਗਾ ਤਾਂ ਐਵੇਂ ਹੋਊ। ਹੋਰ ਕੀ ਆ ਭਾਈ? ਇੰਨਾ ਪੜਿਆ ਲਿਖਿਆ ਤਾਂ ਤੂੰ ਹੈਂ। ਬਾਹਰ ਜਾ ਕੇ ਕੀ ਕਰੇਂਗਾ? ਇੱਥੇ ਹੀ ਅਪਲਾਈ ਕਰ। ਜੇ ਨੌਕਰੀ ਮਿਲਨੀ ਇੰਨੀ ਸੌਖੀ ਹੁੰਦੀ ਤਾਂ ਹਰ ਕੋਈ ਸਰਕਾਰੀ ਮੁਲਾਜ਼ਮ ਨਾ ਹੁੰਦਾ। ਉਹ ਨਾ ਨਾ ਭਾਈ ਐਂ ਨਾ ਕਹਿ ਸਾਡੇ ਵੀ ਜੌਬ ਲੈਟਰ ਅੱਜ ਹੀ ਆਇਆ। ਹੁਣ ਤਾਂ ਅਸੀਂ ਵੀ ਸਰਕਾਰੀ ਮੁਲਾਜ਼ਮ ਆ। ਤੇ ਵੀਰੇ ਮੈਂ ਵੀ ਤਰਨੀ ਤੂੰ ਵੀ ਛੱਡ ਵੀਜ਼ੇ ਦਾ ਖੜਾ ਹੋ। ਤੂੰ ਵੀ ਸਰਕਾਰੀ ਨੌਕਰੀ ਲਈ ਅਪਲਾਈ ਕਰ ਦੇ। ਕੀ ਤੇ ਤੇਰੀ ਵੀ ਕਿਸਮਤ ਚਮਕ ਜੇ? ਹਾਂਜੀ ਮਾਤਾ। ਉਹ ਚਮਕੂਗੀ ਆਂਟੀ ਜੀ। ਮਾਨ ਸਰਕਾਰ ਦੇ ਰਾਜ ਹਰ ਮਿਹਨਤ ਕਰਨ ਵਾਲੇ ਦੀ ਕਿਸਮਤ ਚਮਕ ਰਹੀ ਹੈ। ਚੱਲ ਪੁੱਤ ਲੈ ਰੱਬ ਦਾ ਨਾਮ ਤੇ ਤੂੰ ਵੀ ਬਣ ਸਰਕਾਰੀ ਮੁਲਾਜ਼ਮ। ਜੀ ਮਾਤਾ। 50,898 ਨੌਕਰੀਆਂ ਪਰਸੋਂ ਪੂਰੀਆਂ ਹੋ ਗਈਆਂ। 3 ਸਾਲਾਂ ਚ ਸਰਕਾਰੀ ਨੌਕਰੀਆਂ। ਪਹਿਲਾਂ 75 ਸਾਲਾਂ ਚ ਇੱਕ ਵੀ ਨਹੀਂ ਮਿਲਦੀ ਸੀ। ਹੁਣ ਸਾਲ ਚ ਤਿੰਨ-ਤਿੰਨ ਨੇ। ਪ੍ਰੋਮਣੀ ਕਾਲੀ ਦਲ ਨੇ ਲੰਮੇ ਡਰਾਮੇ ਤੋਂ ਬਾਅਦ ਆਖਰਕਾਰ ਉਹੀ ਫੈਸਲਾ ਲਿਆ ਜਿਹਦਾ ਸਾਰਿਆਂ ਨੂੰ ਪਤਾ ਸੀ ਕਿ ਪ੍ਰਧਾਨੀ ਇੱਕ ਪਰਵਾਹ ਹੀ ਰਹਿਣੀ ਹੈ ਪਹਿਲਾਂ ਸੱਤਾ 'ਚ ਰਹਿ ਕੇ ਇਹਨਾਂ ਨੇ ਬਜਰ ਗੁਨਾਹ ਕੀਤੇ ਪੰਥ ਦਾ ਨੁਕਸਾਨ ਕੀਤਾ ਪੰਥਕ ਸੰਸਾਧਾਂ ਦੇ ਸਤਕਾਰ ਨੂੰ ਬਹੁਤ ਵੱਡਾ ਇਹਨਾਂ ਨੇ ਧੱਕਾ ਪਹਚਾਇਆ ਸੀ ਠੇਸ ਪਹਚਾਈ ਸੀ ਬਾਅਦ 'ਚ ਇੱਕ ਉਮੀਦ ਜਾਗੀ ਲੋਕਾਂ ਦੇ ਮਨਾਂ 'ਚ ਕਿ ਜਦੋਂ ਇਹ ਸ਼੍ਰੀ ਕਾਲ ਤੱਕ ਸਾਹਮਣੇ ਪੇਸ਼ ਹੋਏ ਮਾਫੀਆਂ ਮੰਗੀਆਂ ਗੁਨਾਹ ਕਬੂਲ ਕੀਤੇ ਲੇਕਿਨ ਗਨਾਹ ਕਬੂਲ ਕਰਨ ਤੋਂ ਬਾਅਦ ਜਿਸ ਹੱਦ ਤੱਕ ਜਾ ਕੇ ਨਾ ਸਿਰਫ ਜਥੇਦਾਰਾਂ ਸਹਿਬਾਨਾਂ ਦਾ ਸਾਡੇ ਅਪਮਾਨ ਕੀਤਾ ਬਲਕਿ ਕਿਚ ਨਹੀਂ ਜਾਣਿਆ ਸ਼੍ਰੀ ਕਾਲ ਤੱਕ ਸਾਹਿਬ ਗੁਰੂਆਂ ਵੱਲੋਂ ਇੱਡਾ ਮਹਾਨ ਤਖਤ ਜਿਹੜਾ ਬਣਾਇਆ ਗਿਆ ਜਿੱਥੇ ਸ਼੍ਰੋਮਣੀ ਕਾਲੀ ਦਲ ਬਣੀ ਪਾਰਟੀ ਬਣੀ ਸੀ ਉਸ ਤਖਤ ਨੂੰ ਉਸ ਤਖਤ ਦੇ ਜਥੇਦਾਰ ਸਹਿਬਾਨਾਂ ਦਾ ਜਿਸ ਤਰੀਕੇ ਨਾਲ ਇਹਨਾਂ ਨੇ ਅਪਮਾਨ ਕੀਤਾ ਹੈ ਪੰਥ ਨੇ ਇਹਨਾਂ ਨੂੰ ਕਦੀ ਮਾਫ ਨਹੀਂ ਕੀਤਾ لیکن سبਤੋਂ افسوس دی گل ہے اور ترس ਵੀ ਹੁੰਦਾ ਮੈਨੂੰ ਉਹ ਲੋਕਾਂ ਤੇ ਜਿਹੜੇ ਇੱਕ ਪੰਥਕ ਜज्ਬੇ ਨਾਲ ਪੰਥਕ ਸੋਚਣਾ ਸ਼੍ਰੋਮਣੀ ਕਾਲੀ ਦਲ ਨਾਲ ਜੁੜੇ ਆ ਉਹਨਾਂ ਨੂੰ ਕੀ ਮਿਲਿਆ ਆਖਰਕਾਰ ਉਹਨਾਂ ਨੂੰ ਉਸੇ ਹੀ ਪਰਿਵਾਰ ਦੀ ਗੁਲਾਮੀ ਕਰਨੀ ਪੈਣੀ ਹੈ ਜਿਸ ਪਰਿਵਾਰ ਨੇ ਪੰਜਾਬ ਦੇ ਇਤਿਹਾਸ ਸਭ ਤੋਂ ਵੱਧ ਸਿੱਖ ਸੰਸਥਾਵਾਂ ਦਾ ਨੁਕਸਾਨ ਕੀਤਾ ਔਰ ਆਪਣੀ ਸੱਤਾ ਔਰ ਹੰਕਾਰ ਚ ਟਿੱਚ ਨਹੀਂ ਜਾਣਿਆ ਔਰ ਅੱਜ ਵੀ ਜਿਸ ਤਰੀਕੇ ਨਾਲ ਉਹ ਚਾਹੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਚਾਹੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਹਿਬਾਨ ਹੋ ਉਹਨਾਂ ਨੂੰ ਸਿਰਫ ਔਰ ਸਿਰਫ ਆਪਣੀ ਨਿੱਜੀ ਇੱਤਾਂ ਦੀ ਵਕਤ ਦੇ ਆ ਔਰ ਜਿਹੜਾ ਪੰਥਕ ਪੰਥਕ ਪਰੰਪਰਾਵਾਂ ਤੇ ਪਹਿਰਾ ਦੇਣ ਦੀ ਗੱਲ ਕਰਦਾ ਹੈ ਪੰਥਕ ਸੋਚ ਤੇ ਪਹਿਰਾ ਦੇਣ ਦੀ ਗੱਲ ਕਰਦਾ ਉਹਨਾਂ ਜਥੇਦਾਰ ਸਹਿਬਾਨਾਂ ਨੂੰ ਜਿਹੜਾ ਆ ਬਾਹਰ ਦਾ ਰਸਤਾ ਦਿਖਾਇਆ ਜਾਂਦਾ ਉਹਨਾਂ ਦਾ ਅਪਮਾਨ ਕੀਤਾ ਜਾਂਦਾ ਉਹਨਾਂ ਦੀ ਕਿਰਦਾਰ ਕਸ਼ੀ ਕੀਤੀ ਜਾਂਦੀ ਲੇਕਿਨ ਅਲਟੀਮੇਟਲੀ ਫੈਸਲਾ ਉੱਥੇ ਦਾ ਉੱਥੇ ਹੀ ਆ ਇੱਕ ਪਰਿਵਾਰ ਦੀ ਜਿਹੜੀ ਰਾਜਨੀਤੀ ਨੂੰ ਬਚਾਉਣ ਲਈ ਜਿਹੜੇ ਲੋਕ ਹੈ ਉਹਨਾਂ ਦੀਆਂ ਭਾਵਨਾਵਾਂ ਨਾਲ ਖੇਡਿਆ ਜਾ ਰਿਹਾ ਔਰ ਕਾਲੀ ਦਲ ਦੇ ਜਿਹੜੇ ਵਰਕਰ ਸਹਿਬਾਨ ਹੈ ਉਹਨਾਂ ਨੂੰ ਫੇਰ ਗੁਲਾਮੀ ਦਾ ਜਿਹੜਾ ਹੈ ਅਹਿਸਾਸ ਕਰਾਇਆ ਗਿਆ